ਦੋਸਤੋ, ਕੁੰਭ ਰਾਸ਼ੀ, ਪੂਰਨਿਮਾ ਦਾ ਦਿਨ ਤੇ ਉੱਤੋਂ ਜਿਹੜਾ ਆ ਚੰਦਰ ਗ੍ਰਹਿਣ, ਇਹ ਸੱਤ ਤਰੀਕ ਨੂੰ ਆ ਰਿਹਾ, ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ, ਜਿਹੜਾ ਆ ਕੁੰਭ ਰਾਸ਼ੀ ਦੇ ਵਿੱਚ ਜਿੱਥੇ ਰਾਹੂ ਆਲਰੇਡੀ ਬੈਠੇ ਆ। ਰਾਹੂ ਇਸ ਘਰ ਦੇ ਲਈ ਬਹੁਤ ਹੀ ਜਿਹੜੇ ਆ ਸ਼ੁਭ ਮੰਨਦੇ ਆ, ਕਿਉਂਕਿ ਰਾਹੂ ਜੀ ਦਾ ਸ਼ਤਭਿਸ਼ਾ ਨਕਸ਼ਤਰ ਮਿਡਲ ਦੇ ਵਿੱਚ ਕੁੰਭ ਰਾਸ਼ੀ ਦੇ ਵਿੱਚ ਬਿਰਾਜਮਾਨ। ਤੇ ਇਹ ਰਾਸ਼ੀ ਜਿਹੜੀ ਕੁੰਭ ਹੈਗੀ ਹੈ, ਇਸ ਦੇ ਵਿੱਚ ਮਤਲਬ ਇੱਕ ਪਾਣੀ ਦਾ ਘੜਾ ਆ ਐਸਾ ਜਿਹਨੂੰ ਕੁੰਭ ਅੰਮ੍ਰਿਤ ਮੰਨਦੇ ਆ, ਕਿਉਂਕਿ ਰਾਹੂ ਦੇ ਕੋਲ ਅੰਮ੍ਰਿਤ ਹੈ। ਸੋ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਜਦੋਂ ਚੰਦਰਮਾ ਇੱਥੇ ਲੰਘਦਾ ਆ ਤੁਹਾਡੇ ਜਨਮ ਦੇ ਟਾਈਮ ਦੇ ਉੱਤੇ, ਜਨਮ ਕੁੰਡਲੀ ਦੇ ਵਿੱਚ, ਤਾਂ ਇਸ ਨੂੰ ਅਸੀਂ ਚੰਦਰ ਰਾਸ਼ੀ ਦੇ ਮੁਤਾਬਕ ਜਿਹੜਾ ਆ ਇਹਦਾ ਕੀ ਇਫੈਕਟ ਹੈਗਾ ਆ ਸਾਡੇ ਮਨ ਦੇ ਉੱਤੇ, ਕਿਉਂਕਿ ਚੰਦਰਮਾ ਮਨ ਦਾ ਕਾਰਕ ਹੈ। ਇਹ ਜਿਹੜੀਆਂ ਚੀਜ਼ਾਂ ਕਾਸਮਿਕ ਵੱਡੀਆਂ ਹੋ ਰਹੀਆਂ ਹੁੰਦੀਆਂ, ਇਹਨਾਂ ਨੂੰ ਜਿਹੜਾ ਕੈਲਕੂਲੇਟ ਕਰਨ ਦਾ ਮਤਲਬ ਹੀ ਇਹੀ ਹੈ ਕਿ ਇਹ ਸਾਡੇ ਜਿਹੜਾ ਹਿਊਮਨ, ਸਾਡੇ ਮਾਈਂਡ, ਸਾਡਾ ਜਿਹੜਾ ਆ ਹਾਰਟ ਤੇ ਇਹਨਾਂ ਦੇ ਉੱਤੇ, ਸਾਡੇ ਬਿਹੇਵੀਅਰ ਦੇ ਉੱਤੇ ਕੀ ਇਫੈਕਟ ਗੁੱਡ ਔਰ ਬੈਡ ਕਰਦੇ ਆ। ਇਸ ਵਕਤ ਕੀ ਹੈਗਾ ਆ, ਜਿਹੜਾ ਰਾਹੂ ਇੱਕ ਡਬਲ ਐਨਰਜੀ ਹੈ, ਉਹ ਹਰ ਇਨਸਾਨ ਦੇ ਅੰਦਰ ਹੈ। ਉਹ ਜਿਹੜਾ ਤੁਹਾਡੇ ਕੰਨਾਂ ਦੇ ਵਿੱਚ ਬੋਲਦਾ ਆ, ਜਿਹੜਾ ਤੁਹਾਨੂੰ ਚੱਕਦਾ ਆ, ਉਹ ਰਾਹੂ ਹੈ। ਤੇ ਜਦੋਂ ਉਹ ਮੂਨ, ਉਹ ਜਿਹੜਾ ਮਨ ਹੈ, ਉਹ ਮੂਨ ਨੂੰ, ਆਪਣੇ ਮਨ ਨੂੰ ਆਪਣੇ ਪਿੱਛੇ ਲਾਣਾ ਚਾਹੁੰਦਾ ਹੈ। ਹਰ ਵੇਲੇ ਉਹ ਚਾਹੁੰਦਾ ਉਹਦੇ ਮੁਤਾਬਕ ਮੈਂ ਕੰਮ ਕਰਾਂ। ਸੋ ਇਹ ਜਿਹੜਾ ਕੰਬੀਨੇਸ਼ਨ ਹੈ ਜਿੱਥੇ ਬਣਿਆ, ਉਸ ਜਗ੍ਹਾ ਦੇ ਵਿੱਚ ਰਾਹੂ ਬਹੁਤ ਪਾਵਰਫੁਲ ਪਾਵਰਫੁਲ ਪੋਜੀਸ਼ਨ 'ਚ ਬੈਠੇ ਆ। ਤੇ ਨੰਬਰ ਦੋ ਰਾਸ਼ੀ ਸ਼ਨੀ ਦੀ ਹੈ, ਸ਼ਨੀ ਤੇ ਚੰਦਰਮਾ ਆਪਸ ਵਿੱਚ ਸ਼ਤਰੂ ਹੈ। ਹੁਣ ਦੂਸਰੀ ਤਰਫ ਜਿਹੜਾ ਕੁੰਭ ਰਾਸ਼ੀ ਤੋਂ ਓਪੋਜ਼ਿਟ ਲਿਓ, ਸ਼ੇਰ, ਸਿੰਘ ਰਾਸ਼ੀ ਤੇ ਸੂਰਿਆ ਉੱਥੇ ਐਨ ਪੂਰੇ ਪਾਵਰ 'ਚ ਇਸ ਵਕਤ ਬੈਠੇ ਆ, ਬਟ ਉਹ ਪੀੜਤ ਹੈਗੇ ਆ ਰਾਹੂ ਤੇ ਕੇਤੂ ਦੇ ਨਾਲ, ਤੇ ਨਾਲ ਮਰਕਰੀ ਜਿਹੜੇ ਹੈਗੇ ਆ ਉਹ ਉਹਨਾਂ ਦੇ ਬੈਠੇ ਆ। ਹੁਣ ਇਹ ਜਿਹੜਾ ਕੰਬੀਨੇਸ਼ਨ ਹੈ ਕੁੰਭ ਰਾਸ਼ੀ 'ਚ ਬਣਿਆ ਹੈ, ਬੜਾ ਬੜਾ ਇੱਕ ਅਲੱਗ ਕੰਬੀਨੇਸ਼ਨ ਹੈ। ਕਿਉਂ? ਕਿਉਂਕਿ ਰਾਹੂ ਕੇਤੂ ਜਿਹੜੇ ਹੈਗੇ ਆ ਉਹ ਇੱਕ ਪਰਸਨ ਸੀ। ਜਦੋਂ ਅੰਮ੍ਰਿਤ ਵੰਡਿਆ ਜਾ ਰਿਹਾ ਸੀਗਾ ਤੇ ਉਹ ਇੱਕ ਦੇਵਤਿਆਂ ਦੀ ਪਾਰਟੀ ਸੀ ਤੇ ਇੱਕ ਜਿਹੜੇ ਦੂਜੇ ਪਾਸੇ ਦੈਂਤਾਂ ਦੀ ਪਾਰਟੀ ਸੀ। ਤੇ ਉਹ ਦੈਂਤਾਂ ਦੀ ਪਾਰਟੀ ਦੇ ਵਿੱਚੋਂ ਰਾਹੂ ਬੜਾ ਸਮਾਰਟ ਸੀ, ਉਸਨੇ ਦੇਖ ਲਿਆ ਕਿ ਸਾਡੇ ਨਾਲ ਧੋਖਾ ਹੋ ਰਿਹਾ ਤੇ ਉਹ ਭੇਸ ਬਦਲ ਕੇ ਦੇਵਤਿਆਂ 'ਚ ਖੜਾ ਹੋ ਗਿਆ। ਤੇ ਜਦੋਂ ਵਿਸ਼ਨੂੰ ਜੀ ਨੇ ਉਹਨਾਂ ਨੂੰ ਅੰਮ੍ਰਿਤ ਪਿਲਾ ਦਿੱਤਾ ਤੇ ਉਸੇ ਛਣ ਜਿਹੜਾ ਆ ਚੰਦਰਮਾ ਤੇ ਸੂਰਜ ਇਹਨਾਂ ਨੇ ਦੇਖ ਲਿਆ ਤੇ ਇਹਨਾਂ ਨੇ ਰੌਲਾ ਮਾਰ ਪਾ ਦਿੱਤਾ, ਤੇ ਜਿਹਦੇ ਕਰਕੇ ਉਹਦਾ ਸਿਰ ਵੱਢਿਆ ਗਿਆ। ਤੇ ਪਰ ਕਿਉਂਕਿ ਜਦੋਂ ਵੱਢਿਆ ਸਿਰ ਤੇ ਉਸ ਵਕਤ ਅੰਮ੍ਰਿਤ ਜਿਹੜਾ ਸੀ ਉਹ ਉਹਦੀ ਬਾਡੀ 'ਚ ਵੀ ਪੈ ਗਿਆ ਤੇ ਉਹਦੇ ਸਿਰ ਵਿੱਚ ਤਾਂ ਸੀਗਾ ਹੀ, ਤੇ ਉਹ ਦੋਨੋਂ ਹੀ ਜਿਹੜੇ ਆ ਉਹ ਅਮਰ ਹੋ ਗਏ। ਉਹ ਇੰਨੇ ਅਮਰ ਹੋ ਗਏ ਕਿ ਉਹ ਜਿਹੜੇ ਆ ਚੰਦਰਮਾ ਤੇ ਫਿਰ ਸੂਰਜ ਨੂੰ, ਉਹ ਸੂਰਜ ਨੂੰ ਸਾਲ 'ਚ ਦੋ ਵਾਰ ਤੇ ਚੰਦਰਮਾ ਨੂੰ ਹਰ ਮਹੀਨੇ ਦੋ ਵਾਰ।
ਕਿਸ ਤਰ੍ਹਾਂ ਕਿ ਚੰਦਰਮਾ ਜਿਹੜਾ ਇੱਕ ਮਹੀਨੇ ਦੇ ਵਿੱਚ ਕੇਤੂ ਦੇ ਨਾਲ ਟੱਚ ਹੁੰਦਾ ਤੇ ਇੱਕ ਮਹੀਨੇ ਦੇ ਵਿੱਚ, ਉਸੇ ਮਹੀਨੇ ਦੇ ਵਿੱਚ ਪੰਦਰਾਂ ਦਿਨਾਂ ਬਾਅਦ ਉਹ ਰਾਹੂ ਦੇ ਨਾਲ ਟੱਚ ਹੁੰਦਾ। ਜਿਹੜਾ ਸੂਰਜ ਆ, ਉਹ ਇੱਕ ਸਾਲ ਦੇ ਵਿੱਚ ਦੋ ਵਾਰ ਛੇ ਮਹੀਨੇ ਛੇ ਮਹੀਨੇ ਬਾਅਦ ਉਹ ਇੱਕ ਦੂਜੇ ਨਾਲ, ਰਾਹੂ ਤੇ ਕੇਤੂ ਦੇ ਨਾਲ ਟੱਚ ਹੁੰਦਾ। ਤੇ ਇਹ ਜਿਹੜੀ ਐਨਰਜੀ ਹੈਗੀ ਆ ਬਹੁਤ ਜ਼ਿਆਦਾ, ਉਹ ਜਿਹੜੀ ਸੂਰਜ ਮਤਲਬ ਆਤਮਾ, ਚੰਦਰਮਾ ਮਤਲਬ ਸਾਡਾ ਮਨ। ਇਹ ਇਸ ਵਕਤ ਇਹ ਜਿਹੜੀ ਖਾਸ ਮਤਲਬ ਜਿਹੜੀ ਕੰਬੀਨੇਸ਼ਨ ਬਣੀ ਹੈ, ਤੇ ਉਸ ਵਕਤ ਬਣੀ ਹੈ ਜਦੋਂ ਦੁਨੀਆ ਦੇ ਉੱਤੇ ਦੁਨੀਆ ਭਰ ਦੀਆਂ ਪ੍ਰੋਬਲਮ ਆਈਆਂ। ਤੇ ਇਹ ਲੈਂਡ ਜਿਹੜਾ ਜਿਹੜਾ ਸਿੰਘ ਰਾਸ਼ੀ ਹੈਗੀ ਆ, ਉਹ ਲੈਂਡ ਹੈ ਜਿੱਥੇ ਮਤਲਬ ਸ਼ੇਰ ਘੁੰਮਦੇ ਆ। ਉਹਨਾਂ ਦੇ ਉੱਤੇ ਇਹ ਜਿਹੜਾ ਇੱਕ ਤਾਂ ਪਾਣੀ ਦਾ, ਹੜ੍ਹ ਦਾ, ਇਹੋ ਜਿਹੀਆਂ ਸਿਚੁਏਸ਼ਨਾਂ ਵਰਲਡ 'ਚ ਬਣੀਆਂ ਆ। ਦੂਸਰੀ ਤਰਫ ਜਿਹੜਾ ਹੈਗਾ ਆ, ਜਿਹੜਾ ਕੁੰਭ ਰਾਸ਼ੀ ਦੇ ਉੱਤੇ ਖਾਸ ਕਰਕੇ ਇਸ ਵਕਤ ਸ਼ਨੀ ਦੀ ਆਖਰੀ ਜਿਹੜਾ ਢਾਈਆ ਆ, ਉਹ ਮੀਨ ਰਾਸ਼ੀ ਦੇ ਵਿੱਚ ਖਤਮ ਹੋਣ ਵਾਲਾ ਆ, ਮਤਲਬ ਇਹ ਢਾਈ ਸਾਲ ਤਕਰੀਬਨ ਪਏ ਆ, ਤੇ ਉਹ ਵੀ ਜਿਹੜੀ ਇਹ ਕੁੰਭ ਰਾਸ਼ੀ ਅਫੈਕਟਡ ਹੈਗੀ ਆ। ਸੋ ਇਸ ਹਾਲਾਤ ਦੇ ਵਿੱਚ ਜਿਹੜਾ ਕੁੰਭ ਹੈਗਾ ਆ, ਇਸ ਵਕਤ ਜਿਹੜਾ ਕੰਬੀਨੇਸ਼ਨ ਬਣਿਆ, ਬਟ ਇਹ ਇਹ ਜਿਹੜਾ ਕੰਬੀਨੇਸ਼ਨ ਨੂੰ ਅਗਰ ਦੇਖੀਏ ਤਾਂ ਇਹ ਇਸ ਤਰ੍ਹਾਂ ਹੈ ਵੀ ਮਨ ਹੈ ਜਿਹੜਾ, ਉਹਦੇ ਉੱਤੇ ਇੱਕ ਡਾਰਕਨੈਸ ਨੇ ਇਫੈਕਟ ਕਰਨਾ। ਉਹ ਜਿਹੜਾ ਡਾਰਕਨੈਸ ਦਾ ਇਫੈਕਟ ਹੈਗਾ ਆ ਕਿ ਜਿਹੜਾ ਮਗਰ ਨੋ ਮੈਟਰ ਵਟ, ਕੁਝ ਵੀ ਹੋ ਜਾਏ, ਜਿਹੜਾ ਨਾ ਲਾਈਟ ਹੈਗੀ ਹੈ, ਇਹ ਜਿਹੜੀ ਆਤਮਾ ਆ, ਉਹ ਇੱਕ ਪਾਵਰਫੁਲ ਹੁੰਦੀ। ਇਸ ਮੋਮੈਂਟ ਦੇ ਵਿੱਚ ਤੁਹਾਨੂੰ ਤੁਹਾਡੇ ਲਈ ਦੋ ਦਰਬਾਰ ਖੁੱਲਦੇ ਆ। ਇੱਕ ਤਾਂ ਆਊਟਰ ਵਰਲਡ ਦੀਆਂ ਜਿਹੜੀਆਂ ਚੈਟਰਿੰਗ ਪ੍ਰੋਬਲਮਸ, ਦੁਨੀਆ ਭਰ ਦੇ ਕੋਈ ਪੰਗੇ, ਇੱਕ ਤਾਂ ਇਦਾਂ ਦੀਆਂ ਜਿਹੜੀਆਂ ਜਾਂ ਮੈਂਟਲ ਪ੍ਰੋਬਲਮਸ, ਇੱਕ ਤਾਂ ਇਹ ਵਰਲਡ ਹੈਗਾ ਬਾਹਰ ਦਾ ਆਊਟਰ ਵਰਲਡ, ਇੱਕ ਜਿਹੜਾ ਇਨਰ ਵਰਲਡ ਆ, because ਸੂਰਜ ਆਤਮਾ ਆ ਤੇ ਚੰਦਰਮਾ ਮਨ ਹੈ। ਇਹਨਾਂ ਨੇ ਜਿਸ ਵਕਤ ਇੱਕ ਕੰਬੀਨੇਸ਼ਨ ਦੇ ਵਿੱਚ ਆਣਾ, ਕਿਉਂਕਿ ਪੂਰਨਮਾਸ਼ੀ ਹੋਣ ਕਰਕੇ ਚੰਦਰਮਾ ਜਿਹੜਾ ਬਹੁਤ ਸਟਰੋਂਗ ਹੋਣਾ ਇਸ ਦਿਨ, ਪੂਰਨਮਾਸ਼ੀ ਦੇ ਵਾਲੇ ਦਿਨ ਜਿਹੜਾ ਚੰਦਰਮਾ ਦੇ ਵਿੱਚ ਇੱਕ ਅਲੱਗ ਪਾਵਰ ਹੁੰਦੀ ਹੈ, ਤੇ ਉਹ ਆ ਕਿੱਥੇ ਰਿਹਾ? ਜਿੱਥੇ ਅੰਮ੍ਰਿਤ ਹੈ। ਦੂਸਰਾ ਜੇ ਮੈਡੀਟੇਸ਼ਨ ਹੈ, ਜਿਹੜੇ ਲੋਕ ਆਪਣੇ ਅੰਦਰ ਜਾਣ, ਉਹਨਾਂ ਨੂੰ ਬਹੁਤ ਹੀ ਬਿਊਟੀਫੁਲ ਜਿਹੜੇ ਐਕਸਪੀਰੀਅੰਸ ਮਿਲ ਸਕਦੇ ਆ। ਪਲੱਸ not only that ਕਿ ਇੱਕ ਬਹੁਤ ਅਲੱਗ ਤਰ੍ਹਾਂ ਦੀਆਂ ਕੋਈ ਵਿੱਦਿਆਵਾਂ ਹਾਸਲ ਹੋ ਸਕਦੀਆਂ, ਜਿਨ੍ਹਾਂ ਨੂੰ ਆਪਾਂ ਸਿੱਧੀਆਂ ਕਹਿੰਦੇ ਆ। ਸਿੱਧੀਆਂ ਦਾ ਮਤਲਬ ਕੋਈ ਐਸਾ ਨਹੀਂ ਕਿ ਇਸ ਤਰ੍ਹਾਂ ਹੱਥ ਕੀਤਾ, ਇਹਦੇ ਚੋਂ ਕੁਛ ਐਂ ਨਿਕਲਿਆ, ਉਹ ਨਿਕਲ ਸਕਦਾ ਜਿਹੜੇ ਇਸ ਲੈਵਲ ਦੇ ਲੋਕ ਹੋਣ। ਸਿੱਧੀ ਦਾ ਮਤਲਬ ਕੋਈ ਚੀਜ਼ ਸਮਝ ਲੱਗ ਗਈ, ਜਿਸ ਚੀਜ਼ ਨੂੰ ਤੁਸੀਂ ਅੰਡਰਸਟੈਂਡ ਕਰਨਾ ਚਾਹੁੰਦੇ ਸੀ, ਤੁਹਾਨੂੰ ਸਮਝ ਨਹੀਂ ਸੀ ਲੱਗਦੀ, ਤੁਹਾਡੇ ਜੀਵਨ ਦੇ ਵਿੱਚ ਉਹ ਬਹੁਤ ਕਾਰਗਰ ਸਿੱਧ ਹੋ ਸਕਦੀ। ਸੋ ਇਸ ਕਰਕੇ ਇਹ ਜਿਹੜੀ ਪੋਜ਼ਿਟਿਵਿਟੀ ਨੂੰ ਸਮਝਣਾ ਹੈਗਾ ਆ, ਤੇ ਜਿਹੜੀ ਇਹ ਰਾਸ਼ੀ ਹੈਗੀ ਆ ਸ਼ਨੀ ਦੀ ਹੈਗੀ ਆ, ਸ਼ਨੀ ਤੇ ਮੰਗਲ ਦਾ ਵੀ ਜਿਹੜਾ ਇੱਕ ਕਨੈਕਸ਼ਨ ਬਣਿਆ ਆ, ਇਸ ਕਰਕੇ ਦੁਨੀਆ ਦੇ ਵਿੱਚ ਫਲੱਡ ਵੀ ਬਹੁਤ ਆ ਰਹੇ ਆ, ਬਾਈਪੋਲਰ ਡਿਪਰੈਸ਼ਨ ਵੀ ਹੈਗੇ ਆ, ਕਦੇ ਹੱਸਣ ਲੱਗ ਪਏ, ਕਦੇ ਰੋਣ ਲੱਗ ਪਏ।
ਇਹ ਸਾਰੀ ਚੀਜ਼ ਜਿਹੜੀ ਹੈਗੀ ਆ, ਇਹਨੂੰ ਅਸੀਂ ਜਦੋਂ ਅੰਡਰਸਟੈਂਡ ਕਰਨ ਦਾ ਮਕਸਦ ਇਹੀ ਹੈਗਾ ਆ ਕਿ ਸਾਡੇ ਜਿਹੜੇ ਜਿੰਨੇ ਵੀ ਇਹ ਜਿਹੜੇ ਬਾਹਰ ਸਟਾਰ ਕਹਿ ਲਓ, ਇਹ ਅਲੱਗ-ਅਲੱਗ ਡਾਇਰੈਕਸ਼ਨ, ਜਿਹੜੀ ਇਹ ਡਾਇਰੈਕਸ਼ਨ ਹੈ ਤਿੰਨ ਸੌ ਡਿਗਰੀ ਤੋਂ ਲੈ ਕੇ ਤਿੰਨ ਸੌ ਤੀਹ ਡਿਗਰੀ ਜਿਹੜੀ ਹੈਗੀ ਆ ਵਾਯੂ ਮੰਡਲ ਦੇ ਵਿੱਚ ਡਾਇਰੈਕਸ਼ਨ, ਉੱਥੋਂ ਇਹ ਧਨ ਦੀ ਇੱਕ ਐਸੀ ਰਾਸ਼ੀ ਹੈ, ਐਸੀ ਵਰਸ਼ਾ ਹੈ ਪਰਮਾਤਮਾ ਦੀ, ਜਿੱਥੋਂ ਮਤਲਬ ਪ੍ਰੋਫਿਟ ਹੀ ਪ੍ਰੋਫਿਟ ਸਿੱਟਦੀ ਹੈ। ਪਰ ਤੁਹਾਡੇ ਉਹ ਕਰਮ ਹੋਣੇ ਚਾਹੀਦੇ, ਤੁਸੀਂ ਪ੍ਰੋਫਿਟ ਦਾ ਕੁਝ ਬੀਜੋ ਤਾਂ ਸਹੀ, ਇੱਥੋਂ ਫਿਰ ਉਹਦੇ ਫਲ ਜਿਹੜੇ ਆ ਉਹ ਮਿਲਣਗੇ। ਸੋ ਜਿਹੜੇ ਬੰਦੇ ਮਤਲਬ ਆਪਣੇ ਆਪ ਨੂੰ ਮਤਲਬ ਅੱਛੇ ਕਰਮਾਂ ਦੇ ਵਿੱਚ ਹੈਗੇ ਆ, ਉਹਨਾਂ ਦੇ ਲਈ ਇਹ ਰਾਸ਼ੀ ਫਿਰ ਵਰਦਾਨ ਸਾਬਤ ਹੁੰਦੀ ਹੈ। ਸੋ ਦੋਸਤੋ, ਇਹ ਜਿਹੜਾ ਆ, ਅਗਰ ਕੋਈ ਵੀ ਪਰਸਨ ਇਸ ਦੂਜੇ ਦਾ ਫਾਇਦਾ ਲੈਣਾ ਚਾਹੁੰਦਾ ਹੈ, ਉਹ ਆਪਣੇ ਆਪ ਨਾਲ ਮੈਡੀਟੇਸ਼ਨ 'ਚ ਬੈਠੇ, ਜਾਂ ਇੰਨਾ ਹੀ ਨਹੀਂ ਮੈਡੀਟੇਸ਼ਨ, ਜੋ ਕੋਈ ਕੋਈ ਚੀਜ਼ ਜਿਹੜੀ ਨਹੀਂ ਉਹਨੂੰ ਸਮਝ ਲੱਗਦੀ, ਕਦੇ ਕਈ ਪ੍ਰੋਜੈਕਟ ਐਸੇ ਹੁੰਦੇ ਆ ਜਿਹੜੇ ਉਹਦੇ ਵਿੱਚ ਟਾਈਮ ਲਗਾਏ, because focus ਇੱਕ ਜਗ੍ਹਾ ਟਾਈਮ ਜਦੋਂ ਹੋਏਗਾ ਤੇ ਤੁਹਾਨੂੰ ਕੋਈ ਡਿਫਰੈਂਟ ਜਿਹੜੇ ਐਕਸਪੀਰੀਅੰਸ ਹੋਣ ਦੀਆਂ ਬਹੁਤ ਪਿਆਰੀਆਂ ਸੰਭਾਵਨਾ ਹਨ। ਸੋ ਕੁੰਭ ਰਾਸ਼ੀ ਵਾਲਿਓ, ਮੁਬਾਰਕਾਂ। ਇਹ ਜਿਹੜਾ ਆ ਮਤਲਬ ਮੇਰੇ ਖਿਆਲ ਦੇ ਨਾਲ ਵਧੀਆ ਟਾਈਮ ਹੈਗਾ ਆ ਆਲ ਓਵਰ, because ਜਿਹੜਾ ਆ ਇਹ ਰਾਹੂ ਇੱਥੇ ਹੁਣ ਬੜਾ ਆਜ਼ਾਦ ਹੋ ਗਿਆ, ਉਹਨੇ ਸ਼ਤਵਿਸ਼ਾ ਦੇ ਵਿੱਚ ਬਹੁਤ ਹੀ ਬਿਊਟੀਫੁਲ ਕੰਮ ਕਰਨਾ ਹੈ। ਸੋ ਹੌਲੀ ਹੌਲੀ ਜਿਹੜੇ ਬੈਡ ਜਦੋਂ ਮੰਗਲ ਨੇ ਤੇ ਜਦੋਂ ਸੂਰਜ ਨੇ ਨਿਕਲ ਜਾਣਾ ਆ, ਤੇ ਉਸ ਤੋਂ ਬਾਅਦ ਜਿਹੜਾ ਆ ਤੁਹਾਨੂੰ ਬਹੁਤ ਅੱਛੇ ਫਲ ਆਉਣ ਦੀਆਂ ਸੰਭਾਵਨਾ। Thank you.